ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵਿਰਸਾ ਸਿੰਘ ਵਲਟੋਹਾ ਦੇ ਸਪੁੱਤਰ ਗੌਰਵਦੀਪ ਸਿੰਘ ਵਲਟੋਹਾ ਵੱਲੋਂ ਅੱਜ ਪਿੰਡ ਯੋਧ ਸਿੰਘ ਵਾਲਾ ਵਿਖੇ ਚੋਣ ਪ੍ਰਚਾਰ ਕੀਤਾ ਗਿਆ। ਇਸ ਦੌਰਾਨ ਉਹਨਾਂ ਨੇ ਪਿੰਡ ਯੋਧ ਸਿੰਘ ਵਾਲਾ ਦੇ ਲੋਕਾਂ ਨੂੰ ਵੱਡੇ ਪੱਧਰ ਤੇ ਵਿਰਸਾ ਸਿੰਘ ਵਲਟੋਹਾ ਦੇ ਹੱਕ ਵਿੱਚ ਨਿੱਤਰਨ ਦੀ ਅਪੀਲ ਕੀਤੀ ਹੈ ਅਤੇ 29 ਮਈ ਨੂੰ ਹਲਕਾ ਖੇਮਕਰਨ ਦੇ ਪਿੰਡ ਬਾਸਰਕੇ ਵਿਖੇ ਪਹੁੰਚ ਰਹੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵਿਚਾਰ ਸੁਣਨ ਦੀ ਲੋਕਾਂ ਨੂੰ ਅਪੀਲ ਕੀਤੀ ਅਤੇ ਵੱਡੇ ਪੱਧਰ ਤੇ ਹੁੰਮ ਹੁਮਾ ਕੇ 29 ਮਈ ਨੂੰ ਪਹੁੰਚਣ ਲਈ ਲੋਕਾਂ ਨੂੰ ਕਿਹਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਹਾਜ਼ਰ ਸੀ।
ਵਲਟੋਹਾ ਸਾਹਿਬ, ਅੱਜ ਪਿੰਡ ਯੋਧ ਸਿੰਘ ਵਾਲੇ ਆਏ ਜੇ, ਚੋਣ ਪ੍ਰਚਾਰ ਜਿਹੜਾ ਕੀਤਾ ਜਾ ਰਿਹਾ ਜੇ, ਕਿਸ ਤਰੀਕੇ ਦਾ ਰਿਸਪੌਂਸ ਜਿਹੜਾ ਲੋਕਾਂ ਵੱਲੋਂ ਤੁਹਾਨੂੰ?
ਜੀ, ਤੁਸੀਂ ਦੇਖ ਸਕਦੇ ਜੀ, ਇੱਕ ਵੱਡੇ ਇਕੱਠ ਦੇ ਰੂਪ ਦੇ ਵਿੱਚ ਸਿਰਾਂ ਦਾ ਸਮੁੰਦਰ ਜਿਹੜਾ ਹੈ ਉਹ ਇੱਥੇ ਇਕੱਤਰ ਹੋਇਆ ਹੈ ਔਰ ਤਕਰੀਬਨ 2 ਵਜੇ ਦਾ ਟਾਈਮ ਸੀ ਔਰ ਤੁਸੀਂ ਦੇਖ ਸਕਦੇ ਜੇ ਕਿ ਤਕਰੀਬਨ ਹੁਣ 6 ਵੱਜ ਗਏ ਨੇ। ਇੰਨੇ ਸਮੇਂ ਤੋਂ ਇੱਥੇ ਸੰਗਤ ਮੌਜੂਦ ਹੈ। ਸਾਰੇ ਭਰਾਵਾਂ ਨੇ, ਵੀਰਾਂ ਨੇ, ਬਜ਼ੁਰਗਾਂ ਨੇ ਇੱਕ ਮਨ ਦੇ ਵਿੱਚ ਧਾਰ ਲਿਆ ਕਿ ਐਤਕੀ ਜਿਹੜੀ ਲੜਾਈ ਹੈ ਉਹਨਾਂ ਨੇ ਆਪਣੀ ਸਮਝ ਕੇ ਲੜਨੀ ਹੈ, ਕਿਉਂਕਿ ਸਰਦਾਰ ਵਿਰਸਾ ਸਿੰਘ ਵਲਟੋਹਾ ਜਿੰਨੀ ਵੀ ਇੱਥੇ ਸੰਗਤ ਮੌਜੂਦ ਹੈ ਹਰੇਕ ਦੇ ਇੱਕ ਪਰਿਵਾਰਕ ਮੈਂਬਰ ਦੀ ਤਰ੍ਹਾਂ ਰਹੇ ਔਰ ਕੋਈ ਵੀ ਚਾਹੇ ਦੁੱਖ ਸੁੱਖ ਦੇ ਵਿੱਚ ਸ਼ਮੂਲੀਅਤ ਕਰਨੀ, ਚਾਹੇ ਕਿਸੇ ਵੀ ਸਮੇਂ ਜੇਕਰ ਕਿਸੇ ਨੂੰ ਮੁਸ਼ਕਿਲ ਆਉਂਦੀ ਹੈ ਤੇ ਉਸ ਦੇ ਨਾਲ ਖੜਨਾ, ਚਾਹੇ ਆਪਾਂ ਗੱਲ ਕਰ ਲਈਏ ਕਿ ਰਾਤ ਨੂੰ ਦਿਨ ਨੂੰ ਕਿਸੇ ਸਮੇਂ ਵੀ ਫੋਨ ਕਰ ਲਵੋ, ਹਰੇਕ ਦਾ ਫੋਨ ਸੁਣਨਾ। ਸਰਦਾਰ ਵਿਰਸਾ ਸਿੰਘ ਵਲਟੋਹਾ ਨੇ ਹਰੇਕ ਜੇ ਕੋਈ ਸੇਵਾ ਕੀਤੀ ਹੈ, ਉਸ ਦਾ ਜੇ ਮਿਹਨਤ ਕੀਤੀ ਹੈ ਤੇ ਉਸ ਦਾ ਜਿਹੜਾ ਫਲ ਹੈ ਉਸ ਮਿਹਨਤ ਨੂੰ ਲੱਗ ਰਿਹਾ ਹੈ। ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਜੀ। ਅੱਜ ਇੱਥੇ ਹਜ਼ਾਰਾਂ ਦੀ ਤਾਦਾਦ 'ਚ ਸਾਰੇ ਨਰੋਲ ਪਿੰਡ ਯੋਧ ਸਿੰਘ ਵਾਲੇ ਦੀ ਸੰਗਤ ਇੱਥੇ ਇਕੱਤਰ ਹੋਈ ਹੈ।
ਸਰ,
ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ 'ਚ।
ਇੱਕ ਸਰ, 29 ਤਰੀਕ ਨੂੰ ਜਿਹੜੇ ਆ ਰਹੇ ਨੇ ਪਾਰਟੀ ਪ੍ਰਧਾਨ ਆ ਰਹੇ ਨੇ, ਉਹਨਾਂ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਮੈਂ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ 29 ਤਰੀਕ ਨੂੰ ਸਾਡੇ ਹਲਕੇ ਵਿਖੇ ਆ ਰਹੇ ਨੇ ਔਰ ਦਾਣਾ ਮੰਡੀ ਬਾਸਰਕੇ ਵਿਖੇ ਇੱਕ ਵਿਸ਼ਾਲ, ਇੱਕ ਬਹੁਤ ਵੱਡੀ ਜਿਹੜੀ ਰੈਲੀ ਹੈ ਉਹ ਸਰਦਾਰ ਵਿਰਸਾ ਸਿੰਘ ਜੀ ਵਲਟੋਹਾ ਉਹਨਾਂ ਦੇ ਚੋਣ ਪ੍ਰਚਾਰ ਦੇ ਲਈ ਉਹਨਾਂ ਦੇ ਹੱਕ ਦੇ ਵਿੱਚ ਕੀਤੀ ਜਾ ਰਹੀ ਹੈ। ਔਰ ਜਿੱਥੇ ਸਾਰੇ ਸਾਡੇ ਵਰਕਰ ਉਸ ਇਕੱਠ ਦੇ ਵਿੱਚ ਸ਼ਮੂਲੀਅਤ ਕਰਨ ਲਈ ਤਤਪਰ ਨੇ, ਉੱਥੇ 1 ਤਰੀਕ ਲਈ ਵੀ ਸਾਰਿਆਂ ਨੇ ਇੱਕ ਚੀਜ਼ ਮਨ ਦੇ ਵਿੱਚ ਬਣਾ ਲਈ ਹੈ ਕਿ ਐਤਕੀ ਚਾਹੇ ਕੁਝ ਵੀ ਹੋ ਜਾਵੇ, ਸਾਡੇ ਆਪਣੇ ਹਲਕੇ ਦੀ ਗੱਲ ਹੈ, ਸਾਡੇ ਪਰਿਵਾਰ ਦੀ ਗੱਲ ਹੈ, ਹਲਕਾ ਖੇਮਕਰਨ ਵਾਸੀਆਂ ਦਾ ਆਪਣਾ, ਕਿਉਂਕਿ ਸਾਡਾ ਹਲਕਾ ਖੇਮਕਰਨ ਹੈ, ਇਸ ਕਰਕੇ ਹਰੇਕ ਜਿਹੜਾ ਹਲਕਾ ਖੇਮਕਰਨ ਵਾਸੀ ਹੈ ਸਰਦਾਰ ਵਿਰਸਾ ਸਿੰਘ ਵਲਟੋਹਾ ਦੀ ਆਪਣੀ ਨਿੱਜੀ ਲੜਾਈ ਸਮਝ ਕੇ ਇਹ ਲੜਾਈ ਲੜੇਗਾ ਔਰ ਸਰਦਾਰ ਵਿਰਸਾ ਸਿੰਘ ਵਲਟੋਹਾ ਨੂੰ ਉਹਨਾਂ ਦੇ ਹੱਕ ਦੇ ਵਿੱਚ ਵੋਟ ਦਾ ਭੁਗਤਾਨ ਕਰੂਗਾ।
ਇੱਕ ਸਰ, ਲੋਕਾਂ ਦੇ ਮਨ ਦੇ ਵਿੱਚ ਸ਼ੰਕਾ ਕਿ ਪਹਿਲਾਂ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਪਾਰਟੀ ਚੋਂ ਬਾਹਰ ਕੱਢਿਆ ਗਿਆ, ਅੱਜ ਭਾਈ ਮਨਜੀਤ ਸਿੰਘ ਹੋਣਾ ਵੀ ਅਸਤੀਫਾ ਦੇ ਦਿੱਤਾ, ਕਿ ਲੋਕਾਂ ਦੀ ਕੋਈ ਸ਼ੰਕਾ ਦੂਰ ਹੈ ਕਿ ਕੀ ਹੋ ਰਿਹਾ ਇਹ ਪਾਰਟੀ ਦੇ ਵਿੱਚ?
ਦੇਖੋ, ਸਾਰੇ ਸਤਿਕਾਰਯੋਗ ਨੇ ਔਰ ਜਿੱਥੋਂ ਤੱਕ ਕੈਰੋਂ ਸਾਹਿਬ ਦੀ ਗੱਲ ਆਉਂਦੀ ਹੈ, ਕੈਰੋਂ ਸਾਹਿਬ ਦਾ ਮੇਰੇ ਸਤਿਕਾਰਯੋਗ ਵੱਡੇ ਨੇ, ਚਲੋ ਮੇਰਾ ਫਰਜ਼ ਤੇ ਨਹੀਂ ਬਣਦਾ ਉਹਨਾਂ ਬਾਰੇ ਬੋਲਣਾ, ਪਰ ਇਹ ਗੱਲ ਕਿਸੇ ਤੋਂ ਵੀ ਲੁਕੀ ਛਿਪੀ ਨਹੀਂ ਹੈ ਕਿ ਸਰਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਹਮੇਸ਼ਾ ਅਕਾਲੀ ਦਲ ਦੀ ਹੀ ਮੁਖਾਲਫਤ ਕਰਦੇ ਰਹੇ ਆ। ਉਹਨਾਂ ਨੇ ਚਾਹੇ 2007, 2012, ਹੁਣ ਤੇ ਜਿਹਨੂੰ ਕਹੀਦਾ ਕਿ ਸ਼ਰੇਆਮ ਹੀ 17 ਦੇ ਵਿੱਚ ਵੀ, 22 ਦੇ ਵਿੱਚ ਵੀ ਔਰ ਹੁਣ ਵਾਲੀ ਇਲੈਕਸ਼ਨ ਦੇ ਵਿੱਚ ਵੀ ਉਹਨਾਂ ਨੇ ਮੁਖਾਲਫਤ ਕੀਤੀ ਹੈ। ਅਸੀਂ ਸ਼ੁਕਰਗੁਜ਼ਾਰ ਹਾਂ। ਤੁਸੀਂ ਇਹ ਵੀ ਦੇਖੋ ਕਿ ਦੂਸਰੇ ਪਾਸੇ ਕਿੱਡਾ ਵੱਡਾ, ਇੱਕ ਬਹੁਤ ਵੱਡਾ ਸਟੈਂਡ, ਪਾਰਟੀ ਪ੍ਰਧਾਨ ਨੇ ਏਡੀ ਨਜ਼ਦੀਕੀ ਰਿਸ਼ਤੇਦਾਰੀ ਦੀ ਪਰਵਾਹ ਨਹੀਂ ਕੀਤੀ। ਜਿੱਥੇ ਪਾਰਟੀ ਦੇ ਵਫਾਦਾਰ ਸਿਪਾਹੀ ਦੇ ਨਾਲ ਖੜਨ ਦੀ ਗੱਲ ਆਈ, ਉੱਥੇ ਉਹ ਆਪਣੇ ਉਸ ਵਫਾਦਾਰ ਸਿਪਾਹੀ, ਆਪਣੇ ਵਰਕਰ ਸਰਦਾਰ ਵਿਰਸਾ ਸਿੰਘ ਵਲਟੋਹਾ ਨਾਲ ਖਲੋਤੇ ਔਰ ਏਡੀ ਨਜ਼ਦੀਕੀ ਰਿਸ਼ਤੇਦਾਰੀ ਦੀ ਉਹਨਾਂ ਨੇ ਪਰਵਾਹ ਨਹੀਂ ਕੀਤੀ। ਔਰ ਬਹੁਤ ਇਸ ਚੀਜ਼ ਦੀ ਸਾਰਿਆਂ ਨੇ ਸ਼ਲਾਘਾ ਕੀਤੀ। ਸੱਚ ਗੱਲ ਦੱਸੀਏ, ਕੱਲ੍ਹ ਦਾ ਤੇ ਇੱਕ ਚਾਅ ਚੜ੍ਹ ਗਿਆ ਵਾ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨਾਂ ਨੂੰ, ਹਲਕਾ ਪੱਟੀ ਵਾਲਿਆਂ ਨੂੰ, ਕਿਉਂਕਿ ਹਮੇਸ਼ਾ ਉਹ ਨਾ ਫਸੇ ਰਹਿੰਦੇ ਸੀਗੇ। ਹਲਕਾ ਪੱਟੀ ਦੇ ਵਿੱਚ ਅਕਾਲੀ ਦਲ ਸੀ ਔਰ ਬਾਕੀ ਹਲਕਿਆਂ ਦੇ ਵਿੱਚ ਕਦੀ ਕਾਂਗਰਸ ਨੂੰ ਸਪੋਰਟ ਕਰ ਲੈਣੀ, ਕਦੀ ਆਮ ਆਦਮੀ ਨੂੰ ਸਪੋਰਟ ਕਰ ਲੈਣੀ, ਕਦੀ ਕਿਸੇ ਨੂੰ ਸਪੋਰਟ ਕਰ ਲੈਣੀ। ਤੇ ਹੁਣ ਵੀ ਆ ਸਾਰਾ ਕੁਝ ਵਾ, ਇਹ ਜੱਗ ਜ਼ਾਹਿਰ ਸੀ ਕਿ ਉਹ ਮੁਖਾਲਫਤ ਕਰ ਰਹੇ ਸੀ ਆਪਣੀ ਪਾਰਟੀ ਦੀ। ਤੇ ਇੱਕ ਮੈਂ ਤੁਹਾਨੂੰ ਬੇਨਤੀ ਕਰ ਦੇਣੀ ਚਾਹੁੰਦਾ ਵਾਂ, ਕਿਤੇ ਇੱਥੇ ਨਾ ਉਹਨਾਂ ਵੱਲੋਂ ਜਾਂ ਤੁਹਾਨੂੰ ਪਤਾ ਹੀ ਆ ਕਿ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹ ਚੀਜ਼ ਪ੍ਰੋਪੋਗੇਟ ਕੀਤੀ ਜਾਵੇ ਜੀ ਕਿ ਸਰਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਇਹ ਜੀ ਪੰਥ ਨਾਲ ਖਲੋਤੇ ਆ ਜਾਂ ਇੱਕ ਧਿਰ ਦੇ ਨਾਲ ਖਲੋਤੇ ਆ, ਇਸ ਕਰਕੇ ਕੋਈ ਕੁਰਬਾਨੀ ਨਹੀਂ ਜੇ ਕੀਤੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਰਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੇ ਕੁਲਬੀਰ ਸਿੰਘ ਜੀਰੇ ਦੀ ਵੀ ਮਦਦ ਕੀਤੀ ਹੈ। ਇੱਥੋਂ ਤੱਕ ਆਪਣੇ ਹਲਕੇ ਦੇ ਸਰਦਾਰ ਲਾਲਜੀਤ ਸਿੰਘ ਭੁੱਲਰ ਵੱਲ ਬੰਦੇ ਤੋਰਦੇ ਰਹੇ ਆ, ਇਸ ਕਰਕੇ ਕਿ ਇੱਥੇ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਆ ਸਰਦਾਰ ਵਿਰਸਾ ਸਿੰਘ ਵਲਟੋਹਾ ਦੀ ਮੁਖਾਲਫਤ ਹੋ ਸਕੇ। ਸੋ ਸਾਰੇ ਲੋਕ ਜਾਣਦੇ ਨੇ, ਅੱਜ ਜਿੱਦਾਂ ਮੈਂ ਜ਼ਿਕਰ ਕੀਤਾ ਕਿ ਸੁੱਖ ਦਾ ਸਾਹ ਸਾਰਿਆਂ ਨੇ ਲਿਆ ਹੈ, ਇੱਕ ਜਸ਼ਨ ਦਾ ਮਾਹੌਲ ਬਣਿਆ ਪਿਆ ਹੈ। ਔਰ ਉਸ ਦੇ ਨਾਲ ਨਾਲ ਮੈਂ ਇਸ ਗੱਲ ਦਾ ਜ਼ਿਕਰ ਕਰਨੀ ਚਾਹੁੰਦਾ ਵਾਂ ਕਿ ਸਾਡੇ ਹਲਕਾ ਪੱਟੀ ਦੇ ਜਿਹੜੇ ਵਰਕਰ ਸਾਹਿਬਾਨ ਆ, ਉਹਨਾਂ ਦੇ ਮਨਾਂ ਵਿੱਚ ਇਹ ਆ ਕਿ ਹੁਣ ਜਾ ਕੇ ਸਾਡੀ ਸੁਣਵਾਈ ਹੋਊਗੀ, ਹੁਣ ਸਾਨੂੰ ਚੰਡੀਗੜ੍ਹ ਦੇ ਗੇੜੇ ਨਹੀਂ ਲਾਉਣੇ ਪੈਣੇ, ਹੁਣ ਸਾਨੂੰ 10-10 ਦਿਨ ਉੱਥੇ ਚੰਡੀਗੜ੍ਹ ਵੇਟ ਨਹੀਂ ਕਰਨਾ ਪਊਗਾ, ਹੁਣ ਇੱਥੇ ਲੋਕਾਂ ਦੀ ਸੁਣਵਾਈ ਹੋਊ, ਹੁਣ ਵਰਕਰਾਂ ਦੀ ਸੁਣਵਾਈ ਹੋਊ, ਅਕਾਲੀ ਦਲ ਦੇ ਵਰਕਰਾਂ ਦੀ, ਹਲਕਾ ਪੱਟੀ ਵਾਸੀਆਂ ਦੀ ਸੁਣਵਾਈ ਹੋਊ। ਤੇ ਮੈਂ ਬੇਨਤੀ ਕਰਨੀ ਚਾਹੁੰਦਾ ਅਕਾਲੀ ਦਲ ਦੇ ਵਰਕਰ ਸਾਹਿਬਾਨਾਂ ਨੂੰ ਆਪਣੇ ਪਰਿਵਾਰ ਵੱਲੋਂ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਵੱਲੋਂ ਕਿ ਮਿੱਤਰ ਪਿਆਰੋ, ਕੋਈ ਪਰਵਾਹ ਨਾ ਕਰੋ, ਚੜ੍ਹਦੀ ਕਲਾ ਦੇ ਵਿੱਚ ਰਹੋ, ਤਕੜੇ ਹੋ ਕੇ ਰਹੋ ਔਰ ਅਸੀਂ ਤੁਹਾਡੇ ਨਾਲ ਆ, ਦਿਨ ਰਾਤ ਤੁਹਾਡੀ ਸੇਵਾ ਦੇ ਵਿੱਚ ਅਕਾਲੀ ਦਲ ਹਾਜ਼ਰ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਜਿਹੜਾ ਇੰਨਾ ਜ਼ਿਆਦਾ ਸਟੈਂਡ ਲੈ ਰਹੇ ਹੋ, ਇੰਨਾ ਪਿਆਰ ਹਲਕਾ ਪੱਟੀ ਤੋਂ ਵੀ ਮਿਲ ਰਿਹਾ ਹੈ। ਬਹੁਤ ਬਹੁਤ ਧੰਨਵਾਦ।